ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਔਰ ਮੇਰੇ ਵੱਲੋਂ ਸਾਰੀਆਂ ਭੈਣਾਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਔਰ ਅੱਜ ਰੱਖੜੀ ਦੇ ਦਿਨ ਤੇ ਮੈਂ ਆਪਣੇ ਵੱਲੋਂ ਕੁਝ ਲਾਈਨਾਂ ਆਪਣੀ ਕਲਮ ਤੋਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਮੇਰੀਆਂ ਭੈਣਾਂ ਨੂੰ ਇਹ ਲਾਈਨਾਂ ਪਸੰਦ ਆਉਣਗੀਆਂ। ਲਓ ਜੀ, ਮਾਣੋ ਆਨੰਦ ਰੱਖੜੀ ਦੇ ਇਸ ਗੀਤ ਦਾ। ਧਾਗਾ ਧਾਗਾ ਵੀਰਾ ਖੋਲ੍ਹ ਘਰ ਦਾ ਦਰਵਾਜ਼ਾ ਵੇ, ਭੈਣ ਤੇਰੀ ਬਾਹਰ ਖੜ੍ਹੀ। ਵੀਰਾ ਖੋਲ੍ਹ ਘਰ ਦਾ ਦਰਵਾਜ਼ਾ ਵੇ, ਭੈਣ ਤੇਰੀ ਬਾਹਰ ਖੜ੍ਹੀ। ਲੀਕਾਂ ਲੀਕਾਂ ਨੀ ਛੇਤੀ ਆ ਜਾ ਭੈਣੇ ਮੇਰੀਏ, ਮੈਂ ਤਾਂ ਕਦੋਂ ਦਾ ਹਾਂ ਕਰਦਾ ਉਡੀਕਾਂ ਨੀ। ਛੇਤੀ ਆ ਜਾ ਭੈਣੇ ਮੇਰੀਏ, ਮੈਂ ਤਾਂ ਕਦੋਂ ਦਾ ਹਾਂ ਕਰਦਾ ਉਡੀਕਾਂ ਨੀ। ਛੇਤੀ ਆ ਜਾ ਭੈਣੇ ਮੇਰੀਏ। ਰਾਈ ਰਾਈ ਵੇ ਵੀਰਾ ਚਾਵਾਂ ਤੇ ਸੱਧਰਾਂ ਦੇ ਨਾਲ, ਵੇ ਮੈਂ ਸੋਹਣੀ ਜਿਹੀ ਰੱਖੜੀ ਲਿਆਈ ਵੇ, ਚਾਵਾਂ ਅਤੇ ਸੱਧਰਾਂ ਦੇ ਨਾਲ। ਵੇ ਮੈਂ ਸੋਹਣੀ ਜਿਹੀ ਰੱਖੜੀ ਲਿਆਈ ਵੇ, ਚਾਵਾਂ ਅਤੇ ਸੱਧਰਾਂ ਦੇ ਨਾਲ। ਧਾਗੇ ਧਾਗੇ ਨੀ ਪੀੜ੍ਹੇ ਉੱਤੇ ਬਹਿ ਕੇ ਭੈਣੇ ਮੇਰੀਏ, ਮੇਰੇ ਗੁੱਟ ਉੱਤੇ ਰੱਖੜੀ ਸਜਾ ਦੇ ਨੀ। ਪੀੜ੍ਹੇ ਉੱਤੇ ਬਹਿ ਕੇ ਭੈਣੇ ਮੇਰੀਏ, ਮੇਰੇ ਗੁੱਟ ਉੱਤੇ ਰੱਖੜੀ ਸਜਾ ਦੇ ਨੀ। ਪੀੜ੍ਹੇ ਉੱਤੇ ਬਹਿ ਕੇ ਭੈਣੇ ਮੇਰੀਏ। ਅੱਜ ਬੋਲਿਆ ਬਨੇਰੇ ਉੱਤੇ ਕਾਂ ਵੀਰਨਾ, ਅੱਜ ਬੋਲਿਆ ਬਨੇਰੇ ਉੱਤੇ ਕਾਂ ਵੀਰਨਾ। ਮਾਪਿਆਂ ਦੇ ਘਰ ਹੁਣ ਤੂੰ ਮੇਰੇ ਬਾਬਲ ਦੀ ਥਾਂ ਵੀਰਨਾ। ਵੇ ਘਰ ਮੇਰੇ ਮਾਪਿਆਂ ਦੇ, ਹੁਣ ਤੂੰ ਮੇਰੇ ਬਾਬਲ ਦੀ ਥਾਂ ਵੀਰਨਾ।
ਤਾਵੇ ਤਾਵੇ, ਰੱਬ ਅੱਗੇ ਸੁੱਖਾਂ ਸੁੱਖ ਦੀ, ਰੱਬ ਅੱਗੇ ਸੁੱਖਾਂ ਸੁੱਖ ਦੀ, ਵੀਰਾ ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਵੇ, ਰੱਬ ਅੱਗੇ ਸੁੱਖਾਂ ਸੁੱਖ ਦੀ। ਵੀਰਾ ਤੇਰੇ ਲਈ ਰੱਖੜੀ ਤੇ ਭਾਬੀ ਲਈ ਲੂੰਬੀ, ਵੀਰਾ ਤੇਰੇ ਲਈ ਰੱਖੜੀ ਤੇ ਭਾਬੀ ਲਈ ਲੂੰਬੀ, ਵੀਰਾ ਹੱਥੀਂ ਮੈਂ ਬਣਾ ਕੇ ਲਿਆਈ ਵੇ, ਹੱਥੀਂ ਮੈਂ ਬਣਾ ਕੇ ਲਿਆਈ ਵੇ। ਦੋਹਾਂ ਦੇ ਹੱਥਾਂ ਉੱਤੇ ਚਾਵਾਂ ਅਤੇ ਸੱਧਰਾਂ ਦੇ ਨਾਲ, ਦੋਵਾਂ ਦੇ ਹੱਥਾਂ ਦੇ ਉੱਤੇ ਚਾਵਾਂ ਅਤੇ ਸੱਧਰਾਂ ਦੇ ਨਾਲ, ਵੀਰਾ ਬੰਨ੍ਹਦੀ ਹਾਂ ਮੈਂ ਚਾਈਂ ਚਾਈਂ ਵੇ, ਵੀਰਾ ਬੰਨ੍ਹਦੀ ਹਾਂ ਮੈਂ ਚਾਈਂ ਚਾਈਂ ਵੇ। ਅੱਜ ਸਾਉਣ ਮਹੀਨੇ ਦੀ ਵੀਰਾ ਆ ਗਈ ਪੂਰਨਮਾਸ਼ੀ ਵੇ, ਸਾਉਣ ਮਹੀਨੇ ਦੀ ਵੀਰਾ ਅੱਜ ਆ ਗਈ ਪੂਰਨਮਾਸ਼ੀ ਵੇ। ਉਤੋਂ ਦਿਨ ਹੈ ਰੱਖੜੀ ਦਾ, ਦਿਨ ਹੈ ਰੱਖੜੀ ਦਾ, ਭੈਣਾਂ ਦੀ ਹੋ ਗਈ ਦੂਰ ਉਦਾਸੀ ਵੇ, ਦਿਨ ਹੈ ਰੱਖੜੀ ਦਾ। ਇਸ ਭਰੀ ਜਵਾਨੀ ਵਿੱਚ ਵੀਰਾ, ਇਸ ਭਰੀ ਜਵਾਨੀ ਨੂੰ ਨਾ ਤੂੰ ਮਿੱਟੀ ਵਿੱਚ ਮਿਲਾਈਂ, ਇਸ ਭਰੀ ਜਵਾਨੀ ਨੂੰ ਨਾ ਤੂੰ ਮਿੱਟੀ ਵਿੱਚ ਮਿਲਾਈਂ। ਫੁੱਲ ਵਰਗੀ ਦੇਹੀ ਨੂੰ ਨਾ ਕੋਈ ਰੋਗ ਨਸ਼ੇ ਦਾ ਲਾਈਂ, ਫੁੱਲ ਵਰਗੀ ਦੇਹੀ ਨੂੰ ਕੋਈ ਨਾ ਰੋਗ ਨਸ਼ੇ ਦਾ ਲਾਈਂ। ਭਾਬੀ ਦੇ ਹੱਥਾਂ 'ਚੋਂ ਤੋੜੀਂ ਨਾ ਛਣਕਦੀਆਂ ਵੰਗਾਂ, ਭਾਬੀ ਦੇ ਹੱਥਾਂ 'ਚੋਂ ਤੋੜੀਂ ਨਾ ਛਣਕਦੀਆਂ ਵੰਗਾਂ। ਰੱਖੜੀ ਦੇ ਦਿਨ ਉੱਤੇ ਵੀਰਾ ਹੋਰ ਨਾ ਕੁਝ ਮੈਂ ਮੰਗਾਂ ਵੇ, ਰੱਖੜੀ ਦੇ ਦਿਨ ਦੇ ਉੱਤੇ ਵੀਰਾ ਹੋਰ ਨਾ ਕੁਝ ਮੈਂ ਮੰਗਾਂ। ਰੱਖੜੀ ਦੇ ਦਿਨ ਉੱਤੇ ਵੀਰ ਨਾ ਕੋਈ ਮੰਗਦੀ ਕੱਪੜਾ ਗਹਿਣਾ ਵੇ, ਸਦਾ ਮਾਂ ਬਾਪ ਦਾ ਤੂੰ ਵੀਰਾ ਆਗਿਆਕਾਰੀ ਰਹਿਣਾ ਵੇ, ਸਦਾ ਮਾਂ ਬਾਪ ਦਾ ਤੂੰ ਵੀਰਾ ਆਗਿਆਕਾਰੀ ਰਹਿਣਾ। ਰਹੋ ਤੁਸੀਂ ਹੱਸਦੇ ਵਸਦੇ, ਹੱਸਦੇ ਵਸਦੇ ਰਹੋ। ਤੁਸੀਂ ਵੀਰਾ ਤੇ ਭਾਬੀ ਹੱਸਦੇ ਵਸਦੇ ਰਹੋ। ਤੁਸੀਂ ਵੀਰਾ ਤੇ ਭਾਬੀ ਭੈਣਾਂ ਦਾ ਅਸਲੀ ਗਹਿਣਾ ਵੇ, ਹੱਸਦੇ ਵਸਦੇ ਰਹੋ। ਤੁਸੀਂ ਭੈਣਾਂ ਦਾ ਅਸਲੀ ਗਹਿਣਾ। ਵੀਰਾ ਖੋਲ੍ਹ ਘਰ ਦਾ ਦਰਵਾਜ਼ਾ ਵੇ, ਭੈਣ ਤੇਰੀ ਬਾਹਰ ਖੜ੍ਹੀ। ਵੀਰਾ ਖੋਲ੍ਹ ਘਰ ਦਾ ਦਰਵਾਜ਼ਾ ਵੇ, ਭੈਣ ਤੇਰੀ ਬਾਹਰ ਖੜ੍ਹੀ।